ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਭਾਰਤ ਪਾਕਿਸਤਾਨ ਦਰਮਿਆਨ ਅ, ਗੰਭੀਰ ਜਿਹੜੀ ਸਥਿਤੀ ਆ ਜੰਗ ਦੇ ਹਾਲਾਤ ਦੇ ਮੱ- ਮੱਦੇਨਜ਼ਰ ਜਿਹੜੀ ਉਹ ਨਜ਼ਰ ਆ ਰਹੀ ਆ ਤੇ ਲਗਾਤਾਰ ਹਾਲਾਤ ਜਿਹੜੇ ਆ ਉਹ ਵਿਗੜ ਰਹੇ ਆ। ਅ, ਭਾਰਤੀ ਹਵਾਈ ਫੌਜ ਵੱਲੋਂ ਵੀ ਜਿਹੜਾ ਉਹ ਉੱਥੇ ਉਹਨਾਂ ਦੇ ਟਿਕਾਣਿਆਂ ਤੇ, ਪਾਕਿਸਤਾਨੀ ਟਿਕਾਣਿਆਂ ਤੇ ਜਿਹੜਾ ਉਹ ਹਮਲੇ ਕੀਤੇ ਜਾ ਰਹੇ ਹਨ ਅਤੇ ਪਾਕਿਸਤਾਨੀ ਫੌਜ ਵੱਲੋਂ ਵੀ ਜਿਹੜਾ ਲਗਾਤਾਰ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ ਅ, ਪੰਜਾਬ ਅਤੇ ਹੋਰ ਵੱਖ-ਵੱਖ ਰਾਜਾਂ ਦੇ ਵਿੱਚ। ਪਰ ਅ, ਇਹ ਇੱਕ ਖੁਸ਼ੀ ਵਾਲੀ ਗੱਲ ਆ, ਖੁਸ਼ਕਿਸਮਤੀ ਆ ਕਿ ਲੋਕਾਂ ਦੀ ਕਿ ਜਿਹੜਾ ਭਾਰਤੀ ਅ, ਫੌਜ ਨੇ ਜਿਹੜਾ ਉਹ ਹਵਾ ਦੇ ਵਿੱਚ ਹੀ ਉਹਨਾਂ ਦੀਆਂ ਮਿਜ਼ਾਈਲਾਂ ਜਿਹੜਾ ਉਹ ਉਹਨਾਂ ਨੂੰ ਨਸ਼ਟ ਕੀਤਾ ਆ ਤੇ ਵੱਡਾ ਜਾਨੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਜਿਹੜਾ ਲੋਕਾਂ ਨੂੰ ਬਚਾਇਆ ਆ। ਅਸੀਂ ਅ, ਇਸ ਵੇਲੇ ਮੌਜੂਦ ਹਾਂ ਅ, ਪਿੰਡ ਛੀਨਾ ਬਿਧੀ ਚੰਦ, ਜੋ ਕਿ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਜਨਮ ਸਥਾਨ ਵਜੋਂ ਅ, ਜਨਮ ਸਥਾਨ ਹੋਣ ਕਾਰਨ ਇੱਕ ਮਸ਼ਹੂਰ ਪਿੰਡ ਹੈ। ਇਹ ਪਿੰਡ ਅ, ਬਾਰਡਰ ਤੋਂ ਸਿਰਫ ਮਹਿਜ ਇੱਕ ਕਿਲੋਮੀਟਰ ਦੀ ਦੂਰੀ ਉੱਤੇ ਹੀ ਸਥਿਤ ਹੈ ਤੇ ਇਸ ਸੰਬੰਧੀ ਅੱਜ ਅਸੀਂ ਗੱਲਬਾਤ ਕਰਾਂਗੇ ਪਿੰਡ ਦੇ ਅ, ਮੋਹਤਬਰਾਂ ਨਾਲ, ਵਸਨੀਕਾਂ ਨਾਲ ਕਿ ਉੱਥੋਂ ਇੱਥੋਂ ਦੇ ਹਾਲਾਤ ਜਿਹੜੇ ਆ ਉਹ ਜੰਗ ਦੇ ਅ, ਇਸ ਸਥਿਤੀ ਵਿੱਚ ਕਿਹੋ ਜਿਹੇ ਬਣੇ ਹੋਏ ਨੇ। ਇਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਅ, ਪਿੰਡ ਛੀਨਾ ਬਿਧੀ ਚੰਦ ਦੇ ਸਾਬਕਾ ਸਰਪੰਚ ਅ, ਸਰਦਾਰ ਜਸਵਿੰਦਰ ਸਿੰਘ ਬਾਊ ਹੋਣਾਂ ਨਾਲ। ਅ, ਉਹਨਾਂ ਨੂੰ ਪੁੱਛਾਂਗੇ ਵੀ ਪਿੰਡ 'ਚ ਇਸ ਵੇਲੇ ਹਾਲਾਤ ਕਿਹੋ ਜਿਹੇ ਹਨ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਜੋ ਭਾਰਤ ਪਾਕਿਸਤਾਨ ਦਰਮਿਆਨ ਜਿਹੜੀ ਅ, ਜੰਗ ਦੀ ਜੰਗ ਲੱਗੀ ਹੋਈ ਆ, ਆਪਾਂ ਕਹਿ ਸਕਦੇ ਹਾਂ ਕਿ ਲਗਾਤਾਰ ਜੰਗ ਦੇ ਹਾਲਾਤ ਜਿਹੜੇ ਗੰਭੀਰ ਨਜ਼ਰ ਹੁੰਦੇ ਨਜ਼ਰ ਆ ਰਹੇ ਆ ਤੇ ਇੱਕ ਕਿਲੋਮੀਟਰ ਦੀ ਮਹਿਜ ਬਾਰਡਰ ਤੋਂ ਦੂਰੀ ਤੇ ਪਿੰਡ ਸਥਿਤ ਆ, ਤੇ ਕਿਹੋ ਜਿਹੇ ਹਾਲਾਤ ਨੇ ਪਿੰਡ ਦੇ ਲੋਕਾਂ ਦੇ ਵਿੱਚ? ਅ, ਕੋਈ ਸਹਿਮ ਜਾਂ ਕੋਈ ਇਹੋ ਜਿਹੀ ਬੇਚੈਨੀ ਪਾਈ ਜਾ ਰਹੀ ਆ ਕਿ ਜਾਂ ਲੋਕਾਂ ਦੇ ਹੌਸਲੇ ਬੁਲੰਦ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੇ ਨਾਮ ਤੋਂ ਵਸਿਆ ਹੋਇਆ ਪਿੰਡ, ਪਿੰਡ ਛੀਨਾ ਬਿਧੀ ਚੰਦ, ਪਿੰਡ ਛੀਨਾ ਬਿਧੀ ਚੰਦ ਦੇ ਵਸਨੀਕ ਹਾਂ।
ਹਾਂਜੀ।
ਬਹਾਦਰ ਯੋਧੇ ਬਹਾਦਰ ਯੋਧੇ ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਦੇ ਵਸਨੀਕ ਹੋਣ ਕਰਕੇ ਇੱਥੋਂ ਦੇ ਹਰੇਕ ਇਨਸਾਨ ਦੇ ਹੌਸਲੇ ਬੁਲੰਦ ਹਨ।
ਹਾਂਜੀ।
ਹਰੇਕ ਤਰ੍ਹਾਂ ਦੀ ਮਦਦ ਕਰਨ ਲਈ ਫੌਜ ਦੀ, ਬੀਐਸਐਫ ਦੀ ਤਿਆਰ ਬੈਠੇ ਹਨ।
ਹਾਂਜੀ।
ਕੋਈ ਵੀ ਬੰਦਾ ਇੱਥੋਂ ਜਾ ਕੇ ਰਾਜੀ ਨਹੀਂ ਹੈ।
ਹਾਂਜੀ।
ਬਿਲਕੁਲ ਆਪਣੇ ਆਪਣੀ ਆਪਣੀ ਜਗ੍ਹਾ ਤੇ ਸਥਿਰ ਬੈਠੇ ਆ। ਹਰੇਕ ਸਹੂਲਤ ਦੇਣ ਵਾਸਤੇ ਫੌਜ ਨੂੰ, ਬੀਐਸਐਫ ਨੂੰ, ਸਾਨੂੰ ਸਾਡੇ ਵੱਲੋਂ ਧੰਨ ਧੰਨ ਬਹਾਦਰ ਬਾਬਾ ਬਿਧੀ ਚੰਦ ਜੀ ਵੱਲੋਂ, ਧੰਨ ਧੰਨ ਬਹਾਦਰ ਬਾਬਾ ਬਿਧੀ ਚੰਦ ਦੇ ਜਨਮ ਸਥਾਨ ਤੋਂ ਗ੍ਰੰਥੀ ਸਿੰਘਾਂ ਨੂੰ ਬਹਾਦਰ ਬਾਬਾ ਬਿਧੀ ਚੰਦ ਦੇ ਬਾਰ੍ਹਵੇਂ ਮੁਖੀ ਦਲ ਪੰਥ ਬਾਬਾ ਬਿਧੀ ਚੰਦ ਸੰਤ ਬਾਬਾ ਅਵਤਾਰ ਜੀ ਦਾ ਹੁਕਮ ਆ।
ਹਾਂਜੀ।
ਮਹਾਂਪੁਰਖਾਂ ਵੱਲੋਂ ਵੀ ਹੁਕਮ ਆ, ਕਿਸੇ ਪ੍ਰਕਾਰ ਦੀ ਲੋੜ ਪੈਂਦੀ ਆ, ਕਿਸੇ ਚੀਜ਼ ਦੀ ਲੋੜ ਪੈਂਦੀ ਆ, ਰਾਤ ਦਿਨੇ ਸਾਨੂੰ ਦੱਸੋ, ਅਸੀਂ ਹਾਜ਼ਰ ਬੈਠੇ ਹਾਂ।
ਹਾਂਜੀ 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 ਹਾਂਜੀ
ਅੱਗੇ ਜਿਵੇਂ ਮਹਾਂਪੁਰਖ ਸੰਤ ਬਾਬਾ ਸੋਹਣ ਸਿੰਘ ਜੀ ਸੱਚਖੰਡ ਵਾਸੀ, ਸੰਤ ਬਾਬਾ ਦਇਆ ਸਿੰਘ ਜੀ ਸੱਚਖੰਡ ਵਾਸੀ ਪਹਿਲੀਆਂ ਜੰਗਾਂ 'ਚ ਵੀ ਫੌਜ ਦੀ, ਬੀ ਐਸ ਐਫ ਦੀ ਮਦਦ ਕਰਦੇ ਆਏ ਆ, ਉਸੇ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਅਵਤਾਰ ਜੀ ਅਵਤਾਰ ਸਿੰਘ ਜੀ ਉਹਨਾਂ ਵੱਲੋਂ ਵੀ ਹਰੇਕ ਤਰ੍ਹਾਂ ਦੀ ਮਦਦ, ਲੰਗਰ ਪਾਣੀ ਦੀ, ਕਿਸੇ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ ਰਹਿਣ ਵਾਸਤੇ, ਸਹਿਣ ਵਾਸਤੇ, ਹਰੇਕ ਤਰ੍ਹਾਂ ਦੀ ਸਹੂਲਤ ਦੇਣ ਲਈ ਤਿਆਰ ਬੈਠੇ ਨੇ।
ਹਾਂਜੀ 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 ਹਾਂਜੀ
ਇਸ ਕਰਕੇ ਸਾਡੇ ਨਗਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਕਿਸੇ ਤਰ੍ਹਾਂ ਦੀ ਕੋਈ ਡਰ ਵਾਲੀ ਗੱਲ ਨਹੀਂ, ਕੋਈ ਕਿਸੇ ਕਿਸਮ ਦਾ ਸਹਿਮ ਨਹੀਂ।
ਹਾਂਜੀ ਹਾਂਜੀ ਹਾਂਜੀ। ਸਰਪੰਚ ਸਾਹਿਬ, ਇਹ ਜਿਹੜੀਆਂ ਪਿਛਲੀਆਂ ਜੰਗਾਂ ਪਾਕਿਸਤਾਨ ਨਾਲ ਹੋਈਆਂ, ਜਿਸ ਤਰ੍ਹਾਂ ਪੈਂਹਠ ਦੀ, ਇਕਹੱਤਰ ਦੀ, ਉਹਦੇ ਵਿੱਚ ਪਤਾ ਲੱਗਾ ਕਿ ਇਸ ਪਿੰਡ ਛੀਨਾ ਬਿਧੀ ਚੰਦ ਦੇ ਲੋਕਾਂ ਨੇ ਜਿਹੜਾ ਪਿੰਡੇ ਤੇ ਭਾਰੀ ਸੇਕ ਜਿਹੜਾ ਹੰਢਾਇਆ।
ਬਿਲਕੁਲ ਜੀ, ਬਾਰਡਰ ਤੇ ਹੋਣ ਕਰਕੇ ਪੈਂਹਠ ਦੀ ਜੰਗ 'ਚ ਵੀ ਨੁਕਸਾਨ ਹੋਇਆ, ਇਕਹੱਤਰ ਦੀ ਜੰਗ 'ਚ ਵੀ ਨੁਕਸਾਨ ਹੋਇਆ। ਜੰਗ ਲਫ਼ਜ਼ ਹੀ ਮਾੜਾ, ਦੋ ਅੱਖਰ ਜੰਗ, ਜੰਗ ਲਫ਼ਜ਼ ਬੋਲਣਾ ਹੀ ਮਾੜਾ।
ਹਾਂਜੀ।
ਜੰਗ ਕਿਸੇ ਵੀ ਦੇਸ਼ ਦੀ ਆ ਮਾੜੀ ਆ, ਪੀੜ੍ਹੀਆਂ ਬਰਬਾਦ ਹੋ ਜਾਂਦੀਆਂ।
ਹਾਂਜੀ। ਹੂੰ।
ਅਜੇ ਤੱਕ ਉਹ ਸੇਕ ਹੰਢਾਉਂਦਾ ਜਿਹੜੇ ਬਾਰਡਰ ਤੇ ਬੈਠੇ ਆ।
ਹਾਂਜੀ, ਨਾਲੇ ਹੁਣ ਜਿਸ ਤਰ੍ਹਾਂ ਕਿ ਆਮ ਹੀ ਲੋਕਾਂ ਦੇ ਵਿੱਚ ਇਹ ਇਹ ਗੱਲ ਆ ਕਿ ਹੁਣ ਤੇ ਹਥਿਆਰ ਹੀ ਜਿਹੜੇ ਉਹ ਬਹੁਤ ਮਾਰੂ ਆ ਗਏ ਆ ਜਿਹੜੇ ਪਹਿਲਾਂ ਨਾਲੋਂ ਜ਼ਿਆਦਾ, ਉਸ ਕਰਕੇ ਵੀ।
ਹਾਂਜੀ ਹਾਂਜੀ, ਵੇਖੋ ਜੀ, ਇਕਹੱਤਰ ਵਾਲੀ ਜੰਗ, ਪੈਂਹਠ ਵਾਲੀ ਜੰਗ, ਉਦੋਂ ਦਾ ਤੇ ਅੱਜ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ ਹਾਂਜੀ
ਹੁਣ ਉਹ ਜੰਗਾਂ ਨਹੀਂ ਰਹੀਆਂ। ਪੈਂਹਠ ਵਾਲੀ ਜੰਗ 'ਚ ਹੱਥੋਂ ਪਾਈ ਹੋਏ, ਲੜਾਈਆਂ ਹੋਈਆਂ, ਇਕਹੱਤਰ ਵਾਲੀ ਜੰਗ 'ਚ ਹੋਏ, ਨੁਕਸਾਨੇ ਗਏ ਲੋਕ।
ਹਾਂਜੀ
ਅੱਜ ਵਾਲੀਆਂ ਜੰਗਾਂ ਜਿਹੜੀਆਂ ਤਾਂ ਹੋਰ ਚਲੇ ਗਈਆਂ।
ਹਾਂਜੀ
ਅੱਜ ਤੇ ਸੌ ਪਰਸੈਂਟ ਹੀ ਪਹਿਲੀਆਂ ਜੰਗਾਂ ਦਾ ਤਾਂ ਹੁਣ ਦੀਆਂ ਜੰਗਾਂ ਦਾ ਫਰਕ ਪੈ ਚੁੱਕਾ।
ਹਾਂਜੀ
ਇਹ ਤਾਂ ਨੁਕਸਾਨ ਆਪਣੇ ਸਾਰਿਆਂ ਨੂੰ ਸੋਸ਼ਲ ਮੀਡੀਆ 'ਤੇ ਆਪਾਂ ਵੇਖ ਰਹੇ ਹਾਂ, ਹਰੇਕ ਬੰਦੇ ਨੂੰ ਪਤਾ, ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਹਾਂਜੀ ਹਾਂਜੀ। ਜੇਕਰ ਸਥਿਤੀ ਜਿਹੜੀ ਆ ਬਾਰਡਰ 'ਤੇ ਜਿਹੜੀ ਆ ਹੋਰ ਵਿਗੜਦੀ ਆ, ਤੇ ਤੁਹਾਡੇ ਵੱਲੋਂ ਫੌਜ ਨੂੰ ਕਿਸ ਤਰ੍ਹਾਂ ਦੀ ਮਦਦ ਦਾ ਇਰਾਦਾ ਤੁਸੀਂ ਬਣਾਇਆ ਹੋਇਆ ਹੈ ਕਿ ਕਿਸ ਤਰ੍ਹਾਂ ਦੀ ਮਦਦ ਤੁਸੀਂ ਸਹਾਇਤਾ ਕਰੋਗੇ ਫੌਜ?
ਅਸੀਂ ਹਰ ਤਰ੍ਹਾਂ ਦੀ ਮਦਦ ਕਰਾਂਗੇ, ਅਸੀਂ ਆਪਣੇ ਨਗਰ ਵੱਲੋਂ ਵੀ ਕਰਾਂਗੇ, ਮਹਾਂਪੁਰਖਾਂ ਵੱਲੋਂ ਵੀ ਕਰਾਂਗੇ। ਅਸੀਂ ਲੰਗਰ ਪਾਣੀ ਦੀ, ਪਾਣੀ ਦੀ ਹਰੇਕ ਸਹੂਲਤ ਜੋ ਵੀ ਸਾਨੂੰ ਕਹਿਣਗੇ ਵੀ ਸਾਨੂੰ ਇਸ ਚੀਜ਼ ਦੀ ਜ਼ਰੂਰਤ ਆ, ਅਸੀਂ ਹਾਜ਼ਰ ਕਰਾਂਗੇ।
ਹਾਂਜੀ ਹਾਂਜੀ। ਤੇ ਪਿੰਡ ਛੱਡ ਕੇ ਜਾਣ ਦਾ ਲੋਕਾਂ ਦੇ, ਪਿੰਡ ਦੇ ਵਾਸੀਆਂ ਦਾ ਕੋਈ ਤੁਹਾਡੇ ਖਿਆਲ 'ਚ ਹੈਗਾ, ਕੋਈ ਕਿਸੇ ਦਾ ਜਾਣ ਦਾ ਇਰਾਦਾ ਹੋਵੇ?
ਨਹੀਂ ਜੀ ਨਹੀਂ, ਨਾ ਜੀ ਨਾ ਨਾ, ਕਿਸੇ ਬੰਦੇ ਦਾ ਕੋਈ ਇਰਾਦਾ ਨਹੀਂ ਗਾ ਪਿੰਡ ਛੱਡ ਕੇ ਜਾਣ ਦਾ ਜੀ।
ਹਾਂਜੀ।
ਹਰੇਕ ਬੰਦਾ ਆਪਣਾ ਆਪੋ ਆਪਣਾ ਕੰਮ ਕਰਨ ਦਿਆ, ਖੇਤੀਬਾੜੀ ਦਾ ਕਰਨ ਦਿਆ, ਹਰੇਕ ਬੰਦਾ, ਹਰੇਕ ਇਨਸਾਨ ਆਪੋ ਆਪਣੇ ਕੰਮ 'ਚ ਬਿਜੀ ਹੈ।
ਅੱਛਾ ਅੱਛਾ, ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਪਿੰਡ ਵਾਸੀਆਂ ਨੇ ਡਟ ਕੇ ਫੌਜ ਦਾ ਜਿਹੜਾ ਸਹਾਇਤਾ ਕਰਨ ਦੀ ਜਾਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਦਾ ਜਿਹੜਾ ਉਹ ਉਹ ਤਹੱਈਆ ਕੀਤਾ ਹੋਇਆ ਹੈ।
ਬਿਲਕੁਲ ਜੀ ਬਿਲਕੁਲ, ਤਹੱਈਆ ਕੀਤਾ ਹੋਇਆ।
ਨਾਲ ਮੌਜੂਦ ਨੇ ਪਿੰਡ ਛੀਨਾ ਬਿਧੀ ਚੰਦ ਦੇ ਸਾਬਕਾ ਬਲਾਕ ਸੰਮਤੀ ਮੈਂਬਰ ਸਰਦਾਰ ਜੈਮਲ ਸਿੰਘ, ਜਿਨ੍ਹਾਂ ਨੇ ਪੈਂਹਠ ਅਤੇ ਇਕਹੱਤਰ ਦੀ ਜੰਗ ਦਾ ਸੇਕ ਜਿਹੜਾ ਉਹ ਝੱਲਿਆ ਹੈ, ਉਹਨਾਂ ਬਾਰੇ ਉਸ ਬਾਰੇ ਵੀ ਉਹਨਾਂ ਨਾਲ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ। ਸਰਦਾਰ ਜੈਮਲ ਸਿੰਘ ਜੀ, ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ ਸੰਨ ਪੈਂਹਠ ਦੀ ਜੰਗ ਬਾਰੇ ਪਹਿਲਾਂ ਕੋਈ ਸਾਨੂੰ ਦੱਸੋ।
ਹਾਂਜੀ। ਜਦੋਂ ਪੈਂਹਠ ਦੀ ਜੰਗ ਲੱਗੀ ਆ, ਉਸ ਟਾਈਮ 'ਤੇ ਇੱਥੋਂ ਜਦੋਂ ਆਪਣੀ ਆਰਮੀ ਨੇ ਸ਼ੁਰੂ ਕੀਤਾ ਵਾ ਐਕਸ਼ਨ, ਅਤੇ ਕੁਝ ਸੁਬਾਹ ਸਵੇਰੇ ਤਿੰਨ ਚਾਰ ਵਜੇ 'ਤੇ ਸ਼ੁਰੂ ਹੋਇਆ ਸੀ। ਉਸ ਤੋਂ ਅੱਗੇ ਇਹਨਾਂ ਨੇ ਉੱਧਰੋਂ ਬਹੁਤਾ ਕਵਰ ਪਾਕਿਸਤਾਨ ਦਾ ਏਰੀਆ ਕਵਰ ਕਰ ਲਿਆ ਸੀ ਦਿਨ ਚੜ੍ਹਦੇ ਤੱਕ।
ਹਾਂਜੀ।
ਉਸ ਉਸ ਤੋਂ ਬਾਅਦ ਫਿਰ ਇਹ ਜੰਗ ਲ- ਕਾਫੀ ਪਿੰਡ ਉਹਨਾਂ ਨੇ ਮੱਲੇ ਸੀ।
ਹਾਂਜੀ ਹਾਂਜੀ।
ਅਤੇ ਉਸ ਉਸ ਤੋਂ ਬਾਅਦ ਇਹ ਜੰਗ 'ਚ ਕੋਈ ਚੱਲਿਆ ਚੱਲਦਾ ਰਿਹਾ।
ਹਾਂਜੀ।
ਉਹਦੇ ਪਿੱਛੇ ਇਹ ਆਪਣੇ ਅੰਸ ਬੰਸ ਬਾਬਾ ਬਿਧੀ ਚੰਦ ਦੇ ਦਸਵੇਂ ਜਾਨਸ਼ੀਨ ਸੰਤ ਬਾਬਾ ਸੋਹਣ ਸਿੰਘ ਜੀ, ਉਹ ਆਪ ਉਹ- ਉਸ ਟਾਈਮ 'ਤੇ ਵੱਡੇ ਸੰਤ ਨੇ ਬੱਗੀਆਂ ਲੈ ਕੇ ਰਾਸ਼ਨ ਦੀਆਂ, ਭੁਜੇ ਛੋਲੇ, ਇਹ ਰ- ਹੋਰ ਜੋ ਆ ਰਸਾਂ ਬਸਤਾਂ ਵਾ, ਆਪ ਮੋਰਚਿਆਂ ਜਾ ਕੇ ਸਪਲਾਈ ਕਰਦੇ ਰਹੇ ਆ।
ਹਾਂਜੀ। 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 ਹਾਂਜੀ।
ਉਹ ਉਹਨਾਂ ਦੇ ਅੱਗੇ ਨਾਲ ਸਿੰਘ ਵੀ ਸਾਰੇ ਜੋ ਪਿੰਡ ਵਾਸੀ ਨਾਲ ਉਹ ਵੀ ਮਦਦ ਕਰਦੇ ਰਹੇ ਆ। ਇਹ ਗੁੜ੍ਹਤੀ ਜਿਹੜੀ ਸੇਵਾ ਦੀ ਆ, ਇਹ ਬਾਬਾ ਦਸਵੀਂ ਥਾਂ ਤੇ ਬਾਬਾ ਸੋਹਣ ਸਿੰਘ, ਬਾਬਾ ਬਿਧੀ ਚੰਦ ਤੋਂ, ਉਹਨਾਂ ਤੋਂ ਸਾਡੇ ਪਿੰਡ ਨੂੰ ਗੁੜ੍ਹਤੀ ਮਿਲੀ ਆ ਸੇਵਾ ਦੀ।
ਇਹ ਜੈਮਲ ਸਿੰਘ ਜੀ, ਇੱਥੇ ਇੱਕ ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਕਿ ਇਸ ਜਿਹੜੀ ਇਹਨਾਂ ਨੇ ਸੰਨ ਇਕਹੱਤਰ ਤੇ ਸੰਨ ਪੈਂਹਠ ਦੇ ਵਿੱਚ ਮਹਾਂਪੁਰਖ ਸੰਤ ਬਾਬਾ ਸੋਹਣ ਸਿੰਘ ਜੀ ਨੇ ਜਿਹੜੀ ਇਹ ਸੇਵਾ ਨਿਭਾਈ ਆ ਫੌਜ ਦੀ, ਉਸ ਦੇ ਇਵਜ ਵਿੱਚ ਉਹਨਾਂ ਨੇ ਮਾਣ ਕਰਦਿਆਂ, ਭਾਰਤੀ ਫੌਜ ਨੇ ਮਾਣ ਕਰਦਿਆਂ ਉਹਨਾਂ ਦੀ ਪੁਣੇ ਹੈੱਡਕੁਆਟਰ ਵਿਖੇ ਜਿਹੜੀ ਆ ਉਹਨਾਂ ਦਾ ਤਸਵੀਰ ਵੀ ਇੱਕ ਸੁਸ਼ੋਭਿਤ ਕੀਤੀ ਹੋਈ ਹੈ।
ਹਾਂਜੀ। ਹਾਂਜੀ।
ਹਾਂਜੀ।
ਹਾਂਜੀ, ਇਹ ਇਹ ਇਸ ਸੇਵਾ ਨੂੰ ਮੁੱਖ ਰੱਖਦੇ ਹੋਏ ਸਨ ਪੈਂਹਠ ਤੇ ਉੱਨੀ ਸੌ ਇਕਹੱਤਰ ਬਹੱਤਰ ਦੀ ਜੰਗ ਹੋਈ ਆ।
ਹਾਂਜੀ।
ਉਹਨਾਂ ਦੀ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਸਰਕਾਰਾਂ ਨੇ ਉਸ ਟਾਈਮ 'ਤੇ ਉਹਨਾਂ ਦਾ ਮਾਨ ਸਨਮਾਨ ਕੀਤਾ ਵਾ ਅਤੇ ਉਹਨਾਂ ਦੀ ਜੋ ਵੀ ਆ ਆਪਣੀ ਆਪਣਾ ਜੋ ਵੀ ਬਣਦਾ ਮ- ਵੱਧ ਤੋਂ ਵੱਧ ਮਾਨ ਸਨਮਾਨ ਉਹਨਾਂ ਦਿੱਤਾ, ਉਹਨਾਂ ਦਲ ਪੰਥ ਨੂੰ ਦਿੱਤਾ ਅਤੇ ਉਹਨਾਂ ਨੇ ਸਿੰਘਾਂ ਜੋ ਸੇਵਾ ਨਿਭਾਈ ਆ, ਉਹ ਉਹਦੇ ਬਾਰੇ ਉਹਨਾਂ ਬਹੁਤ ਕੁਝ ਉਹਨਾਂ ਦਾ ਮਾਨ ਸਨਮਾਨ ਕੀਤਾ।
ਹਾਂਜੀ। ਹਾਂ ਹਾਂਜੀ। ਹਾਂਜੀ। ਹਾਂਜੀ ਹਾਂਜੀ। ਇਹ ਵੀ ਇੱਕ ਇੱਥੇ ਵੀ ਤੁਹਾਡੇ ਨਾਲ ਬਚਨ ਇੱਕ ਗੱਲ ਸਾਂਝੀ ਕਰਾਂਗੇ ਕਿ ਮਹਾਂਪੁਰਖਾਂ ਬਾਰੇ ਦੱਸਿਆ ਜਾਂਦਾ ਹੈ, ਬਾਬਾ ਸੋਹਣ ਸਿੰਘ ਜੀ ਬਾਰੇ, ਕਿ ਉਹਨਾਂ ਨੂੰ ਫੌਜ ਵੱਲੋਂ ਰੋਕਿਆ ਜਾਂਦਾ ਸੀ ਕਿ ਬਾਬਾ ਜੀ ਤੁਸੀਂ ਬੱਗੀ ਤੇ ਸਾਡੇ ਵਾਸਤੇ ਰਾਸ਼ਨ ਲੰਗਰ ਨਾ ਲੈ ਕੇ ਆਇਆ ਕਰੋ, ਹਵਾਈ ਜਹਾਜ਼ ਜਿਹੜੇ ਉੱਪਰੋਂ ਲੰਘਦੇ ਨੇ ਤੇ ਕੋਈ ਨੁਕਸਾਨ ਨਾ ਕਰ ਦੇਣ। ਤੇ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਬਚਨ ਕੀਤਾ ਮਹਾਂਪੁਰਖਾਂ ਨੇ ਅੱਗੋਂ ਕਿ ਉਹ ਗੋਲੀ ਜਾਂ ਗੋਲਾ ਨਹੀਂ ਬਣਿਆ ਜਿਹੜਾ ਕਿ ਮਤਲਬ ਸਾਡੇ ਉੱਪਰ ਡਿੱਗ ਸਕੇ ਜਾਂ ਸਾਨੂੰ ਮਾਰ ਸਕੇ। ਇੰਨੇ ਹੌਸਲੇ ਬੁਲੰਦ ਸੀਗੇ ਉਹਨਾਂ ਦੇ।
ਹਾਂਜੀ, ਇਹ ਅਸੀਂ ਸਾਰੇ ਗੱਲਾਂ ਸੁਣਦੇ ਰਹੇ ਹਾਂ ਜੀ। ਉਹ ਜਦੋਂ ਫੌਜ ਨਾਲ ਕਹਿੰਦੀ ਸੀ ਵੀ ਇੱਥੇ ਜੰਗ ਦਾ ਮਾਹੌਲ ਬਣਿਆ, ਤੁਸੀਂ ਥੋੜ੍ਹੇ ਪਿੱਛੇ ਰਿਹਾ ਕਰੋ, ਉਹਨਾਂ ਦੇ ਇਹ ਬਚਨ ਹੁੰਦੇ ਸੀ, ਸਾਡੇ ਲਈ ਅਜੇ ਤੱਕ ਕੋਈ ਗੋਲੀ ਜਾਂ ਗੋਲਾ ਨਹੀਂ ਬਣਿਆ ਜੋ ਸਾਨੂੰ ਵੱਜ ਸਕੇ।
ਹਾਂਜੀ ਹਾਂਜੀ। ਹਾਂਜੀ।
ਮਹਾਂਪੁਰਖਾਂ ਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੀ ਬਖਸ਼ਿਸ਼ ਸੀ ਬਾਬੇ ਬਿਧੀ ਚੰਦ ਸਾਹਿਬ ਦੀ, ਅਤੇ ਉਹਨਾਂ ਨੇ ਸੇਵਾ ਬੜੀ ਤਤਪਰ ਹੋ ਕੇ ਬਹੁਤ ਜ਼ਿਆਦਾ ਸੇਵਾ ਕੀਤੀ ਆ, ਨਾਲ ਸਿੰਘਾਂ ਨੇ, ਨਾਲ ਦਲ ਪੰਥ ਨੇ ਸਾਰੇ ਆਪਣਾ, ਅਤੇ ਉਹ ਉਹ ਉਸੇ ਗੱਲ ਦੀ ਗੁੜ੍ਹਤੀ ਗਾਂਹ ਪਿੰਡ ਸਾਡੇ ਮਿਲੀ ਆ।
ਹਾਂਜੀ।
ਸਾਡਾ ਪਿੰਡ ਵੀ ਹਰ ਸੇਵਾ ਵਿੱਚ ਤਤਪਰ ਰਹਿੰਦਾ ਅਤੇ ਅੱਗੇ ਵਾਸਤੇ ਤੋਂ ਵੀ ਜੋ ਵੀ ਆਪਣੇ ਆਹ ਮਾਹੌਲ ਬਣੇ ਆ, ਉਹਦੇ ਵਿੱਚ ਵੀ ਇਸ ਪਿੰਡ ਦੇ ਹੌਸਲੇ ਬੁਲੰਦ ਆ ਅਤੇ ਜੋ ਵੀ ਆਪਣੀ ਸੇਵਾ ਲਘੂ, ਜੋ ਵੀ ਆਪਣੇ ਸਾਡੇ ਨਗਰ ਨੂੰ ਸਾਰੇ ਆਪਣੇ ਆਰਮੀ ਨਾਲ, ਆਪਣੀ ਫੌਜ ਨਾਲ, ਆਪਣੇ ਦੇਸ਼ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਅਤੇ ਦੁਸ਼ਮਣ ਦਾ ਮੁਕਾਬਲਾ ਕਰਨ ਨੂੰ ਖੜ੍ਹੇ ਆ।
ਹਾਂਜੀ। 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 ਸੰਨ ਇਕਹੱਤਰ ਦੀ ਜੰਗ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ, ਜਿਹੜੇ ਉਦੋਂ ਤਜਰਬੇ ਤੁਸੀਂ ਜਿਹੜੇ ਵੇਖੇ ਆ, ਜੋ ਹੰਢਾਏ ਆ, ਉਸ ਬਾਰੇ ਦੱਸੋ ਸਾਨੂੰ।
ਸੰਨ ਉੱਨੀ ਸੌ ਇਕਹੱਤਰ ਨੂੰ ਦਸੰਬਰ ਨੂੰ ਇਹ ਜੰਗ ਸ਼ੁਰੂ ਹੋਈ ਆ। ਸ਼ਾਮਾਂ ਦੇ ਟਾਈਮ ਤਕਰੀਬਨ ਕੋਈ ਸੱਤ ਅੱਠ ਦਾ ਟਾਈਮ ਸੀ। ਉਸ ਟਾਈਮ 'ਤੇ ਪਾਕਿਸਤਾਨ ਦੇ ਜਹਾਜ਼ ਤੋਂ ਉਹਨਾਂ ਸ਼ੁਰੂ ਕੀਤੀ ਹੈ ਜੰਗ।
ਹਾਂਜੀ।
ਉਹ ਆਪਣੇ ਪਿਛਲੇ ਇਲਾਕੇ 'ਚ ਗਿਆ ਅਤੇ ਬੰਬ ਸੁੱਟ ਕੇ ਵਾਪਸ ਜਦੋਂ ਮੁੜਿਆ, ਉਦੋਂ ਸਾਡੇ ਪਿੰਡ ਦੇ ਉੱਪਰ ਦੀ ਲੰਘਿਆ, ਸਾਨੂੰ ਅਸੀਂ ਦੇਖੇ ਆ।
ਅੱਛਾ ਜੀ।
ਉਸ ਦੇ ਬਾਅਦ ਫਿਰ ਇੱਥੋਂ ਸਾਡੇ ਲਾਗੇ ਪੈਂਦਾ ਉਹ ਕੋਈ ਪੰਜ ਕਿਲੋਮੀਟਰ 'ਤੇ ਖਾਲੜਾ, ਚਾਰ ਪੰਜ ਕਿਲੋਮੀਟਰ 'ਤੇ, ਉੱਥੇ ਉਹਨਾਂ ਬੜਾ ਜ਼ਬਰਦਸਤ ਅਟੈਕ ਕਰਤਾ ਪਾਕਿਸਤਾਨ ਵਾਲਿਆਂ ਅਤੇ ਜਦੋਂ ਉੱਧਰੋਂ ਪਤਾ ਲੱਗਾ ਵੀ ਅਟੈਕ ਹੋ ਗਿਆ ਵਾ ਅਤੇ ਠਾਹ ਠਾਹ ਹੋਣ ਡਿਆ ਵੀ ਆ, ਅਤੇ ਫਿਰ ਇਹ ਜੰਗ ਦਾ ਮਾਹੌਲ ਸ਼ੁਰੂ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਉਹ ਜੰਗ ਕੋਈ ਦਸੰਬਰ ਤੋਂ ਚੱਲਿਆ, ਕੋਈ ਜਨਵਰੀ ਕੋਈ ਜਨਵਰੀ 'ਚ ਵੀ ਚੱਲਦਾ ਰਿਹਾ ਵਾ ਅਤੇ ਕਾਫੀ ਦਿਨ ਚੱਲਦਾ ਰਿਹਾ ਸੀ। ਉਸ ਟਾਈਮ 'ਤੇ ਜਾਂ ਪੈਂਹਠ ਵਿੱਚ ਵੀ ਜਦੋਂ ਜੰਗ ਦਾ ਮਾਹੌਲ ਬਣ
ਇਹ ਪਤਾ ਪਤਾ ਲੱਗਾ ਕਿ ਇੱਕ ਉਦੋਂ ਹੱਥੋਂ ਹੱਥੀਂ ਜਿਹੜੇ ਫੌਜੀਆਂ ਨੇ ਜਿਹੜੀ ਉਹ ਜੰਗ ਲੜੀ ਆ ਤੁਹਾਡੇ ਇਸ ਛੀਨਾ ਨਗਰ ਦੇ ਵਿੱਚ।
ਸਾਡੇ ਪਿੰਡ ਛੀਨਾ ਬਿਧੀ ਚੰਦ ਵਿੱਚ ਇੱਥੇ ਬਹੁਤ ਜ਼ਿਆਦਾ ਕ ਘਮਸਾਨ ਦਾ ਜੰਗ ਹੋਇਆ, ਕਿਉਂਕਿ ਉਹਨਾਂ ਇੱਧਰ ਅਟੈਕ ਸ਼ੁਰੂ ਪਹਿਲੋਂ ਕਰਤਾ ਸੀ।
ਹਾਂਜੀ। ਹਾਂਜੀ।
ਇਸ ਕਾਰਨ ਉਹ ਅੱਗੇ ਆ ਕੇ ਸਾਡੇ ਪਿੰਡ 'ਚ ਅੱਗੇ ਆ ਗਏ ਆ। ਇੱਥੇ ਫਿਰ ਆਪਣੀ ਫੌਜ ਨੇ ਅੱਗੋਂ ਆਪਣੀ ਕਾਰਵਾਈ ਕੀਤੀ ਆ, ਲੜਾਈ ਕੀਤੀ ਆ, ਹੱਥੋਂ ਪਾਈ ਹੋ ਗਏ। ਇੱਥੇ ਸਾਡੇ ਜੰਗ ਹੋਈ, ਸਾਡੇ ਇੱਕ ਸਕੂਲ ਆ ਉੱਥੇ ਛੱਪੜ ਬੜਾ ਵੱਡਾ ਸੀ, ਫਿਰ ਉੱਥੇ ਕਾਫੀ ਸਾਡੇ ਇਹ ਆਰਮੀ ਦੇ ਜਵਾਨ ਸ਼ਹੀਦ ਹੋਏ ਆ।
ਹਾਂਜੀ। ਅੱਛਾ ਜੀ।
ਉਹਨਾਂ ਦੀ ਯਾਦਗਾਰ ਵਿੱਚ ਇੱਕ ਯਾਦਗਾਰ ਉੱਥੇ ਬਣੀ ਹੋਈ ਸਕੂਲ ਦੇ ਵਿੱਚ।
ਅੱਛਾ ਜੀ।
ਅਤੇ ਉਸ ਟਾਈਮ 'ਤੇ ਵੀ
ਕਿੰਨੇ ਜਵਾਨ ਸ਼ਹੀਦ ਹੋਏ ਸੀ, ਕੋਈ ਪਤਾ?
ਇਸ ਬਾਰੇ ਤਾਂ ਪੱਕਾ ਪਤਾ ਨਹੀਂ ਮੈਨੂੰ, ਕਾਫੀ ਜਵਾਨ ਸ਼ਹੀਦ ਹੋਏ, ਕਾਫੀ ਫੌਜ ਸ਼ਹੀਦ ਹੋਈ ਆ, ਸ਼ਹੀਦਾਂ ਦੇ ਨਾਂ ਦੀ ਯਾਦਗਾਰ ਬਣੀ ਆ।
ਅੱਛਾ ਜੀ। ਅੱਛਾ, ਠੀਕ। ਅੱਛਾ ਜੀ।
ਅਤੇ ਬਾਕੀ ਇੱਥੇ ਆਪਣੇ ਆਰਮੀ ਆਉਂਦੀ ਆ, ਸਾਲ ਬਾਅਦ ਉਹਨਾਂ ਦਿਨ ਮਨਾ ਕੇ ਜਾਂਦੀ ਆ।
ਅੱਛਾ, ਸਾਲ ਬਾਅਦ ਜਿਹੜਾ ਉਹਨਾਂ ਦੇ ਦਿਹਾੜਾ ਵੀ, ਸ਼ਹੀਦੀ ਦਿਹਾੜਾ ਵੀ ਮਨਾਇਆ ਜਾਂਦਾ।
ਹਾਂਜੀ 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 ਸ਼ਹੀਦੀ ਦਿਹਾੜਾ ਦਸੰਬਰ ਜਨਵਰੀ 'ਚ ਜਿਸ ਜਿਸ ਟਾਈਮ 'ਤੇ ਹੋਏ ਆ ਸ਼ਹੀਦ।
ਠੀਕ ਹੈ।
ਹਾਂਜੀ, ਉਦੋਂ।
ਤੇ ਜੈਮਲ ਸਿੰਘ ਜੀ, ਜਿਸ ਤਰ੍ਹਾਂ ਕਿ ਲਗਾਤਾਰ ਹਾਲਾਤ ਜਿਹੜੇ ਆ ਜੰਗ ਦੇ ਜਿਹੜੇ ਉਹ ਗੰਭੀਰ ਹੁੰਦੇ ਜਾ ਰਹੇ ਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਦੋਵਾਂ ਦੇਸ਼ਾਂ ਨੂੰ ਥੋੜ੍ਹਾ ਜਿਹਾ ਅਮਨ ਕਾਨੂੰਨ ਨਾਲ ਕਦਮ ਵਧਾਉਣਾ ਚਾਹੀਦਾ?
ਹਾਂਜੀ, ਜਦੋਂ ਦੇ ਜੰਗ ਜੰਗ ਦੇ ਹਾਲਾਤ ਵਿਗੜਦੇ ਆ, ਆਂਢੀਆਂ ਗੁਆਂਢੀਆਂ ਦੇ ਵਿਗੜਦੇ ਆ ਦੂਸਰੇ ਦੇਸ਼ ਨਾਲ, ਉਹਦੇ ਵਿੱਚ ਜੰਗ ਬਰਬਾਦੀ ਦਾ ਨਾਮ ਹੈ।
ਹਾਂਜੀ।
ਆਹ ਮਿਸਾਲਾਂ ਸਾਹਮਣੇ, ਜੋ ਵੀ ਜੰਗਾਂ ਲੱਗੀਆਂ, ਰੂਸ ਦੀ ਕਿੱਥੇ ਲੱਗੀ ਆ, ਬਹੁਤ ਬਰਬਾਦੀ ਹੋਈ ਆ।
ਹਾਂਜੀ।
ਅਸੀਂ ਇਸ ਗੱਲ ਨਾਲ ਸਹਿਮਤ ਹਾਂ ਵੀ ਦੋਵੇਂ ਦੇਸ਼ ਆਪਣੇ ਬਹਿ ਕੇ ਗੱਲਬਾਤ ਨਜਿੱਠ ਲੈਣ, ਕਿਉਂਕਿ ਜੰਗ
ਹਾਂਜੀ, ਕਿਉਂਕਿ ਆਮ ਹੀ ਜੈਮਲ ਸਿੰਘ ਜੀ, ਸਿਆਣੇ ਲੋਕ ਆਮ ਹੀ ਕਹਿੰਦੇ ਆ ਵੀ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਇੱਕ ਬਹਿ ਕੇ ਆਪਾਂ ਗੱਲਬਾਤ ਦੇ ਰਾਹੀਂ ਹੀ ਜਿਹੜੇ ਮਸਲੇ ਜਿਹੜੇ ਉਹ ਸੁਲਝਾਏ ਜਾ ਸਕਦੇ।
ਹਾਂਜੀ, ਇਹ ਇਹ ਮਸਲੇ ਗੱਲਬਾਤ ਰਾਹੀਂ ਸੁਲਝਾਏ ਜਾਣ ਅਤੇ ਦੋਵੇਂ ਦੇਸ਼ ਅਮਨ ਸ਼ਾਂਤੀ ਨਾਲ ਰਹਿਣ, ਕਿਉਂਕਿ ਜਦੋਂ ਜੰਗ ਦਾ ਮਾਹੌਲ ਬਣਦਾ ਅਤੇ ਬਹੁਤ ਹਰ ਇੱਕ ਨੂੰ ਸੇਕ ਲੱਗਦਾ ਇਹਦਾ, ਭਾਵੇਂ ਕੋਈ ਵੀ ਆ, ਆਰਮੀ ਵੀ ਆ, ਸਿਵਲ ਵੀ ਆ, ਸਾਰਿਆਂ ਨੂੰ।
ਹਾਂਜੀ।
ਖਾਸ ਕਰ ਜੋ ਅਸੀਂ ਬਾਰਡਰ 'ਤੇ ਰਹਿਣ ਵਾਲੇ ਹਾਂ, ਇੱਥੇ ਤੇ ਬਹੁਤ ਜ਼ਿਆਦਾ ਸੇਕ ਲੱਗਦਾ।
ਹਾਂਜੀ।
ਉੱਨੀ ਸੌ ਸੰਤਾਲੀ ਲਾ ਕੇ ਉੱਨੀ ਸੌ ਸੰਤਾਲੀ ਦੇਖਿਆ ਨਹੀਂ, ਪਰ ਪੜ੍ਹਿਆ ਇਹ ਇਤਿਹਾਸ ਵੀ ਸਭ ਤੋਂ ਜ਼ਿਆਦਾ ਸੇਕ ਲੱਗਾ ਇਹ ਆਪਣੇ ਜਿਹੜੇ ਬਾਰਡਰ 'ਤੇ ਪੰਜਾਬ ਦੇ ਪਿੰਡ ਇਹਨਾਂ ਨੂੰ, ਅਤੇ ਜਿਹੜੇ ਇੱਥੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਵਾ।
ਹਾਂਜੀ। ਪੰਜਾਬ, ਹਾਂਜੀ। ਹਾਂਜੀ।
ਉਸ ਦੇ ਬਾਅਦ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਬਹੱਤਰ ਉਦੋਂ ਵੀ ਕਾਫੀ ਇੱਥੇ ਜੰਗ ਦਾ ਨਾਂ ਹੀ ਮਾੜਾ ਜੀ।
ਹਾਂਜੀ। ਕਿ ਜਿਸ ਤਰ੍ਹਾਂ ਮੰਨ ਲਓ ਕਿ ਦੂਜੀ ਵਰਲਡ ਵਾਰ ਤੋਂ ਬਾਅਦ ਜਿਹੜਾ ਯੂ ਐਨ ਓ, ਇੱਕ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ ਜਿਹੜੀ ਬਣਾਈ ਗਈ ਸੀ, ਜਿਹਦੇ ਕਿ ਵੱਡੀ ਗਿਣਤੀ ਵਿੱਚ ਦੇਸ਼ ਜਿਹੜੇ ਮੈਂਬਰ ਨੇ, ਇਹ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਤੇ ਕੀ ਗੱਲ ਇਹ ਯੂ ਐਨ ਓ ਦੀ ਜਿਹੜੀ ਸਿਕਿਉਰਿਟੀ ਸੁਰੱਖਿਆ ਕੌਂਸਲ ਆ, ਉਹ ਕਿਉਂ ਨਹੀਂ ਇਹਦੇ ਵਿੱਚ ਵਿਚੋਲਗੀ ਕਰਕੇ ਤੇ ਇਹ ਇਹਨਾਂ ਚੀਜ਼ਾਂ ਨੂੰ ਰੋਕਦੀ?
ਹਾਂਜੀ ਹਾਂਜੀ
ਤੁਸੀਂ ਨਹੀਂ ਸਮਝਦੇ ਕਿ ਇਹਨਾਂ ਨੂੰ ਵਿਚੋਲਗੀ ਕਰਕੇ ਦੋਵਾਂ ਦੇਸ਼ਾਂ ਨੂੰ ਬਿਠਾ ਕੇ ਉਹਦੇ ਵਿੱਚ ਕੋਈ ਗੱਲਬਾਤ ਦਾ ਰਾਹ ਜਿਹੜਾ ਕੱਢਣਾ ਚਾਹੀਦਾ?
ਬਿਲਕੁਲ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਕੱਢਣਾ ਚਾਹੀਦਾ। ਜੰਗ ਕੋਈ ਮਸਲੇ ਦਾ ਹੱਲ ਨਹੀਂ, ਟੇਬਲ 'ਤੇ ਆ ਕੇ ਗੱਲ ਹੋਣੀ ਆ, ਟੇਬਲ ਟਾਕ 'ਤੇ ਹੀ ਨਿਬੜਨੀ ਆ।
ਹਾਂਜੀ। ਹਾਂਜੀ।
ਜੰਗ ਲੱਗ ਕੇ ਵੀ ਟੇਬਲ ਟਾਕ 'ਤੇ ਨਿਬੜਨੀ ਆ, ਫਿਰ ਵੀ ਜੋ ਇਹਨਾਂ ਨੇ ਬਹਿਣਾ।
ਹਾਂਜੀ। ਹਾਂਜੀ।
ਇਹ ਜੋ ਇਹਨਾਂ ਨੂੰ ਅੱਜ ਚਾਹੀਦਾ ਜਲਦੀ ਤੋਂ ਜਲਦੀ ਬੈਠ ਕੇ ਦੋਵਾਂ ਦੇਸ਼ਾਂ ਨੂੰ ਸਮਝਾ ਕੇ ਸੁਲਝਾ ਕੇ ਮਸਲੇ ਦਾ ਹੱਲ ਕੀਤਾ ਜਾਵੇ। ਜੰਗ ਕੋਈ ਹੱਲ ਨਹੀਂ ਹੈਗਾ।
ਹਾਂਜੀ।
ਇਹ ਤੇ ਜਿੰਨੀ ਵੀ ਛੇਤੀ ਹੋ ਸਕੇ ਸਾਰੀਆਂ ਕੰਟਰੀਆਂ ਨੂੰ ਪੈਣਾ ਚਾਹੀਦਾ ਵਿੱਚ, ਵਿਚੋਲਗਰੀ ਕਰਕੇ ਦੋਵਾਂ ਦੇਸ਼ਾਂ ਨੂੰ ਸਮਝਾ ਕੇ ਜਿਹਦੀ ਗਲਤੀ ਉਹਨੂੰ ਗਲਤ ਕਹਿਣ, ਗਲਤ ਕਹਿ ਕੇ ਉਹਨੂੰ ਜੋ ਬਣਦੀ ਸਜ਼ਾ ਉਹਨੂੰ ਦੇਣ, ਉਹਨੂੰ ਸਜ਼ਾ ਦੇਣ ਤੋਂ ਬਾਅਦ ਦੋਵਾਂ ਦਾ ਬਹਿ ਕਰਾਉਣ।
ਹਾਂਜੀ। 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 ਉਹਨੂੰ ਦੇਣ। ਹਾਂਜੀ। ਹਾਂਜੀ।
ਅਖੀਰ 'ਤੇ ਆ ਕੇ ਮਸਲੇ ਦਾ ਹੱਲ ਹੱਲ ਕੱਢਿਆ ਹੀ ਨਿਕਲਣਾ, ਉਹਨਾਂ ਚਿਰ ਹੱਲ ਨਹੀਂ ਨਿਕਲ ਸਕਦਾ।
ਹਾਂਜੀ। ਤੁਸੀਂ ਸਰਹੱਦੀ ਲੋਕਾਂ ਦੇ ਵਸਨੀਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਤਣਾਅ ਭਰੇ ਮਾਹੌਲ ਦੇ ਵਿੱਚ?
ਅਸੀਂ ਤੇ ਆਪਣੇ ਭੈਣ ਭਰਾਵਾਂ, ਬਜ਼ੁਰਗਾਂ, ਮਾਤਾ ਪਿਤਾ ਸਾਰਿਆਂ ਨੂੰ ਇੱਕੋ ਗੱਲ ਹੀ ਕਹਿੰਦੇ ਹਾਂ ਵੀ ਸੰਜਮ ਤੋਂ ਕੰਮ ਲਓ, ਹਫੜਾ ਦਫੜੀ ਤੋਂ ਬਚੋ, ਰਸਤੇ 'ਚ ਨੁਕਸਾਨ ਹੋਣ ਤੋਂ ਬਚੋ, ਲੁੱਟਾਂ ਖੋਹਾਂ ਤੋਂ ਬਚੋ।
ਹਾਂਜੀ। ਹਾਂਜੀ।
ਅੱਜ ਦੇ ਮਾਹੌਲ ਦੇ ਵਿੱਚ ਇਸ ਟਾਈਮ 'ਤੇ ਲੁੱਟਾਂ ਖੋਹਾਂ ਦਾ ਬਹੁਤ ਦੌਰ ਵਧਿਆ ਪਿਆ।
ਉਹ ਤੇ ਸਰਪੰਚ ਸਾਹਿਬ ਪਹਿਲਾਂ ਹੀ ਪਹਿਲਾਂ ਹੀ ਬਹੁਤ ਜ਼ਿਆਦਾ ਅਮਨ ਕਾਨੂੰਨ ਤਾਂ ਪਹਿਲਾਂ ਹੀ ਬੜਾ ਖਰਾਬ ਸੀ।
ਕੋਈ ਕੋਈ ਬਹੁਤ ਲਾ ਐਂਡ ਆਰਡਰ ਦਾ ਅੱਗੇ ਸਥਿਤੀ ਬਹੁਤ ਖਰਾਬ ਆ, ਹੁਣ ਇਹਨਾਂ ਹਾਲਾਤਾਂ 'ਚ ਹੋਰ ਖਰਾਬ ਆ।
ਹਾਂਜੀ। ਹਾਂਜੀ।
ਕੋਈ ਵੀ ਭੈਣ ਭਰਾ ਵਾ ਸੜਕ 'ਤੇ ਜਾਂਦਿਆਂ ਆਉਂਦਿਆਂ ਕੋਈ ਕਿਸੇ ਦਾ ਨੁਕਸਾਨ ਨਾ ਹੋ ਸਕੇ, ਸੁਰੱਖਿਅਤ ਰਹੋ, ਸਥਿਰ ਰਹੋ, ਕੋਈ ਭੱਜ ਦੌੜ ਤੋਂ ਬਚੋ।
ਹਾਂਜੀ। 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 ਭਾਈ ਮਤਲਬ
ਜਿੰਨਾ ਭੱਜ ਦੌੜ ਤੋਂ ਬਚੋਗੇ ਚੰਗੇ ਰਹੋਗੇ, ਜਿੰਨਾ ਆਪਣਾ ਸੇਫ ਰਹੋ।
ਹਾਂਜੀ,
ਅਸੀਂ ਇਹ ਨਹੀਂ ਆਂਦੇ ਸੇਫ ਨਾ, ਸਭ ਤੋਂ ਜ਼ਰੂਰੀ ਪਹਿਲੂ ਆਪੋ ਆਪਣੀ ਸਿਹਤ ਆ, ਆਪਣੀ ਸੁਰੱਖਿਆ 'ਚ ਰਹੀਏ, ਆਪਾਂ ਸੁਰੱਖਿਅਤ ਰਹੀਏ।
ਆਪਣੀ ਸੁਰੱਖਿਆ ਵੀ ਜ਼ਰੂਰੀ ਆ। ਹਾਂਜੀ। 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 ਬਾਕੀ ਸੋਸ਼ਲ ਮੀਡੀਆ ਤੇ ਜਿਹੜੀਆਂ ਗਲਤ ਅਫਵਾਹਾਂ ਆ, ਉਹ ਤੋਂ ਵੀ ਬਚਣਾ ਚਾਹੀਦਾ।
ਇਹ ਜੀ ਵੇਖੋ, ਜਿਹੜੀਆਂ ਸੋਸ਼ਲ ਮੀਡੀਆ 'ਤੇ ਕੋਈ ਲਿਸਟ ਪਾ ਦਿੰਦਾ ਗਲਤ ਬਣਾ ਕੇ ਫੇਕ ਵੀ ਆ ਡੀ ਸੀ ਸਾਹਿਬ ਵੱਲੋਂ ਲਿਸਟ ਆ ਗਈ ਆ, ਆ ਐਸ ਐਸ ਅਫਸਰ ਵੱਲੋਂ ਲਿਸਟ ਲਿਸਟ ਆ ਗਈ ਆ, ਜਿਹੜੀ ਕਿ ਡੀ ਸੀ ਸਾਹਿਬ ਨੂੰ ਵੀ ਉਸ ਲਿਸਟ ਬਾਰੇ ਪਤਾ ਨਹੀਂ ਹੁੰਦਾ।
ਹਾਂਜੀ। ਇੱਕ ਸਰਪੰਚ ਸਾਹਿਬ,
ਜਿਹੜੀਆਂ ਇੰਨੀਆਂ ਗਲਤ ਅਫਵਾਹਾਂ ਉਹਨਾਂ 'ਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂਜੀ, ਇੱਕ ਸਰਪੰਚ ਸਾਹਿਬ, ਅੱਜ ਮੈਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਹਾਂ, ਸ਼ਾਇਦ ਤੁਸੀਂ ਵੇਖਿਆ ਹੋਊਗਾ ਕਿ ਉਹ ਮਜਾਇਲਾਂ ਦੇ ਟੁਕੜੇ ਡਿੱਗੇ ਆ ਕਈ ਪਿੰਡਾਂ ਦੇ ਵਿੱਚ, ਤੇ ਲੋਕ ਜਿਹੜੇ ਆ ਉਹ ਉਹ ਆਪਣਾ ਤਸਵੀਰਾਂ ਬਣਾ ਬਣਾ ਕੇ, ਵੀਡੀਓ ਬਣਾ ਕੇ ਉਹਦੇ ਨਾਲ ਮਜਾਇਲਾਂ ਦੇ ਟੁਕੜਿਆਂ ਦੇ ਨਾਲ ਤੇ ਉਹ ਸਾਂਝਾ ਕਰ ਰਹੇ ਆ। ਤੁਸੀਂ ਕੀ ਸਮਝਦੇ ਜੇ ਵੀ ਇਹ ਚੰਗੀ ਗੱਲ ਹੈ ਕੋਈ?
ਇਹਦੇ 'ਚ ਇੱਕ ਸਾਡੇ ਜਿਹੜੇ ਕਰਨ ਦਾ ਉਹਨਾਂ ਨੂੰ ਸਮਝ ਨਹੀਂ, ਉਹਨਾਂ ਨੇ ਇੱਕ ਤਮਾਸ਼ਾ ਬਣਾ ਰੱਖਿਆ ਜੋ ਕਿ ਨਹੀਂ ਚਾਹੀਦਾ।
ਹਾਂਜੀ, ਕਿਉਂਕਿ ਹਾਂਜੀ, ਫੌਜ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਕੋਈ ਵੀ ਤੁਹਾਨੂੰ ਕੋਈ ਚੀਜ਼ ਇਹੋ ਜਿਹੀ ਮਿਲਦੀ ਆ, ਉਹਦੇ ਕੋਲ ਨਾ ਜਾਓ, ਬਲਕਿ ਉਹਦੀ ਸੂਚਨਾ ਜਿਹੜੀ ਆ ਉਹ ਪੁਲਿਸ ਨੂੰ ਦਿਓ, ਕਿਉਂਕਿ ਉਹ ਜੇਕਰ ਤੁਸੀਂ ਉਹਦੇ ਨੇੜੇ ਜਾਂਦੇ ਜੇ, ਮੰਨ ਲਓ ਭਾਵੇਂ ਉਹ ਨਸ਼ਟ ਵੀ ਹੋ ਗਿਆ ਆ, ਪਰ ਕਿਸੇ ਵੇਲੇ ਵੀ ਉਹ ਫਟ ਕੇ ਤੇ ਉਹ ਜਿਹੜਾ ਜਾਨੀ ਨੁਕਸਾਨ ਉਹ ਕਰ ਸਕਦਾ।
ਬਿਲਕੁਲ ਜੀ, ਹੋ ਸਕਦਾ, ਬਿਲਕੁਲ ਹੋ ਸਕਦਾ ਜੀ। ਇਹ ਤਾਂ ਸਾਨੂੰ ਸਖਤ ਹਦਾਇਤ ਹੈ ਜੀ।
ਹਾਂਜੀ ਹਾਂਜੀ
ਬਾਰਡਰ ਤੇ ਬੈਠਿਆਂ ਨੂੰ ਸਾਡੇ ਇੱਥੇ ਮੈਨ ਲੱਗਦੇ ਰਹੇ ਆ, ਸਾਡੇ ਇੱਥੇ ਬਾਰਡਰ ਤੇ ਤਕਰੀਬਨ ਸਾਡੇ ਬਾਰਡਰ ਦੇ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਹੈ।
ਹਾਂਜੀ
ਜਿਹੜੇ ਪਿਛਲੇ ਲੋਕ ਆ, ਜੇ ਜੇ ਕਿਸੇ ਜਿਸ ਤਰ੍ਹਾਂ ਹੁਣ ਅਸੀਂ ਬਾਰਡਰ ਦੀ ਗੱਲ ਕਰ ਲੈਂਦੇ ਹਾਂ, A grade, B grade, C grade ਬਣਨਾ ਚਾਹੀਦਾ। ਵੀਹ ਵੀਹ ਕਿਲੋਮੀਟਰ ਤੱਕ ਬਾਰਡਰ ਗਿਣ ਲੈਣਾ, ਇਹ ਵੀ ਸਰਕਾਰਾਂ ਵਾਸਤੇ ਗਲਤ ਹੈ ਜੀ। ਸਰਕਾਰਾਂ ਨੂੰ ਏ ਗ੍ਰੇਡ ਚੁਣਿਆ ਹੋਵੇ, ਸਾਨੂੰ ਸੁੱਖ ਸਹੂਲਤਾਂ ਮਿਲਣ, ਸਾਨੂੰ ਬਾਰਡਰ ਵਾਲਿਆਂ ਨੂੰ ਪਤਾ ਹੋਵੇ ਵੀ ਅਸੀਂ ਫੌਜ ਦੇ ਬੀ ਐਸ ਐਫ ਦੇ ਨਾਲ ਮਦਦ ਕਰਦੇ ਹਾਂ, ਸਾਡੀ ਸੁਰੱਖਿਆ ਵੀ ਚਾਹੀਦੀ ਆ, ਸਾਨੂੰ ਸੁੱਖ ਸਹੂਲਤਾਂ ਵੀ ਚਾਹੀਦੀਆਂ, ਸਾਨੂੰ ਉਹਨਾਂ ਨਾਲੋਂ ਸੁੱਖ ਸਹੂਲਤਾਂ ਵੱਖਰੀਆਂ ਦੇਣੀਆਂ ਚਾਹੀਦੀਆਂ।
ਮਦਦ ਹਾਂਜੀ ਹਾਂਜੀ
ਸਾਡੇ ਬੱਚੇ ਭਰਤੀ ਹੋਣ, ਕਿਉਂਕਿ ਸਾਡੇ ਹੌਸਲੇ ਬੁਲੰਦ ਆ ਬਾਰਡਰ ਵਾਲਿਆਂ ਦੇ, ਅਸੀਂ ਉਹਨਾਂ ਆਪਣੀ ਫੌਜ ਵਾਸਤੇ, ਆਪਣੇ ਦੇਸ਼ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾ ਸਕੀਏ।
ਹਾਂਜੀ ਹਾਂ ਹਾਂਜੀ ਕਿਉਂਕਿ ਹਾਂਜੀ। ਸੋ ਇਹ ਸਨ ਪਿੰਡ ਛੀਨਾ ਬਿਧੀ ਚੰਦ ਦੇ ਮੋਹਤਬਾਰ ਸੱਜਣ, ਜਿਨ੍ਹਾਂ ਨੇ ਦੱਸਿਆ ਹੈ ਕਿ ਪਿੰਡ ਵਾਸੀਆਂ ਦੇ ਇਹ ਜੰਗ ਦੇ ਇਸ ਸਮੇਂ ਦੇ ਵਿੱਚ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ, ਉਹ ਫੌਜ ਦੇ ਨਾਲ ਡਟ ਕੇ ਖੜੇ ਹਨ ਤੇ ਆਪਣੇ ਘਰਾਂ ਨੂੰ ਛੱਡਣ ਲਈ ਉਹ ਬਿਲਕੁਲ ਤਿਆਰ ਨਹੀਂ। ਸੋ ਅਸੀਂ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇਹ ਜਿਹੜੇ ਖਤਰਨਾਕ ਹਾਲਾਤ ਨੇ ਇਹ ਮੋੜਾ ਕੱਟਣ ਅਤੇ ਮਾਹੌਲ ਜਿਹੜਾ ਆ ਉਹ ਤਣਾਅਪੂਰਨ ਨਾ ਹੋ ਕੇ ਜਿਹੜਾ ਇੱਕ ਸ਼ਾਂਤਮਈ ਮਾਹੌਲ ਜਿਹੜਾ ਦੁਬਾਰਾ ਬਹਾਲ ਹੋ ਸਕੇ। ਵੇਖਦੇ ਰਹੋ ਲੋਕ ਚਰਚਾ ਟੀਵੀ।